ਸ਼ਰਾਬ ਪੀ ਕੇ ਸਕੂਲ ਬੱਸ ਚਲਾਉਣ ਵਾਲੇ Driver ਦਾ ਇੱਕ ਵੀਡੀਓ ਪੂਰੇ ਮੋਗਾ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹ ਵੀਡੀਓ ਪਹਿਲਾਂ ਤੁਸੀਂ ਵੀ ਵੇਖੋ। ਦੱਸਦੇ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੋਗਾ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਬੱਸ Driver ਨੂੰ ਫੜ ਲਿਆ। Driver ਦਾ ਮੈਡੀਕਲ ਕਰਵਾ ਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਪਤਾ ਚੱਲਿਆ ਹੈ ਕਿ Driver ਕਈ ਬੱਚਿਆਂ ਨੂੰ ਉਸਦੇ ਘਰਾਂ ਦੇ ਵਿੱਚ ਹੀ ਛੱਡ ਆਇਆ ਅਤੇ ਇੱਕ ਲੜਕੀ ਨੂੰ ਬੱਸ ਦੇ ਵਿੱਚ ਬਿਠਾ ਕੇ ਸਕੂਲ ਲੈ ਗਿਆ। ਤੁਸੀਂ ਆਪਣੀ ਮੋਬਾਈਲ ਸਕਰੀਨ ਤੇ ਦੇਖ ਰਹੇ ਹੋ ਵਾਇਰਲ ਵੀਡੀਓ, ਜਿਸ ਦੇ ਵਿੱਚ ਸਕੂਲ ਵੈਨ ਦਾ Driver ਨਸ਼ੇ ਵਿੱਚ ਧੁੱਤ ਵੈਨ ਚਲਾ ਰਿਹਾ ਹੈ। ਗਨੀਮਤ ਇਹ ਰਹੀ ਕਿ ਉਸ ਸਮੇਂ ਸਕੂਲ ਵੈਨ ਦੇ ਵਿੱਚ ਸਿਰਫ ਇੱਕੋ ਹੀ ਕੁੜੀ ਸੀ ਅਤੇ ਉਹ ਨਸ਼ੇ ਵਿੱਚ ਇੰਨਾ ਧੁੱਤ ਸੀ ਕਿ ਕਈ ਬੱਚਿਆਂ ਨੂੰ ਉਹ ਘਰੇ ਹੀ ਛੱਡ ਆਇਆ ਅਤੇ ਜਦੋਂ ਲੋਕਾਂ ਨੇ ਉਸ ਨੂੰ ਦੇਖਿਆ ਤਾਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ। ਉਧਰ ਹੀ ਟ੍ਰੈਫਿਕ ਪੁਲਿਸ ਇੰਚਾਰਜ ਕੇਵਲ ਸਿੰਘ ਨੇ ਦੱਸਿਆ ਹੈ ਕਿ ਬੱਸ Driver ਨੇ ਕਾਫੀ ਸ਼ਰਾਬ ਪੀਤੀ ਹੋਈ ਹੈ ਅਤੇ ਉਹ ਨਸ਼ੇ ਵਿੱਚ ਧੁੱਤ ਸੀ। ਉਸਨੇ ਬਹੁਤ ਬਦਤਮੀਜ਼ੀ ਵੀ ਕੀਤੀ ਹੈ। ਕਿਹਾ ਕਿ ਹੁਣ ਉਸ ਦਾ ਮੈਡੀਕਲ ਕਰਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਇੱਕ ਪਿਤਾ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਹੈ ਕਿ ਬੱਸ ਦੇ Driver ਨੇ ਕਾਫੀ ਸ਼ਰਾਬ ਪੀਤੀ ਹੋਈ ਹੈ। ਬੱਸ ਦੋ ਵਾਰ ਉਹ ਟੱਕਰ ਮਾਰਨ ਲੱਗਾ ਸੀ, ਜਿਸ ਤੋਂ ਬਾਅਦ ਉਹ ਤੁਰੰਤ ਚੌਂਕ ਜਾਂਦਾ ਹੈ। ਉਸਨੇ ਦੇਖਿਆ ਕਿ ਕਾਫੀ ਲੋਕ ਬੱਸ Driver ਨੂੰ ਘੇਰ ਕੇ ਖੜੇ ਨੇ, ਜਿਸ ਤੋਂ ਬਾਅਦ ਉਹ ਆਪਣੀ ਬੱਚੀ ਨੂੰ ਬੱਸ ਦੇ ਵਿੱਚੋਂ ਉਤਾਰ ਕੇ ਆਪਣੇ ਨਾਲ ਲੈ ਗਿਆ।
ਜਗਦੀਸ਼ ਸਿੰਘ ਜੀ। ਜੀ ਕੀ ਨਾ ਵੈਨ ਕੀ ਨਾ ਪੇਪਰ ਪਾਉਣ ਜਾਣਾ ਸੀਗਾ ਬੇਟੀ ਨੇ, 12ਵੀਂ ਕਲਾਸ ਚ ਪੜ੍ਹਦੀ ਆ ਬੇਟੀ, ਤੇ ਇਹ Driver ਆਇਆ ਕੀ ਨਾ ਉਦੋਂ ਕੀ ਨਾ ਇਹਦੀ ਮੰਮਾ ਚੜਾ ਕੇ ਗਈ ਆ। ਉਦੋਂ ਬਾਅਦ ਕੀ ਨਾ ਜਦੋਂ ਲੈ ਕੇ ਗਿਆ ਤੇ ਬੇਟੀ ਦਾ ਰੋਂਦੀ ਦਾ ਫੋਨ ਆਇਆ ਵਾ ਵੀ ਪਾਪਾ ਕੀ ਨਾ Driver ਦੀ ਦਾਰੂ ਪੀਤੀ ਹੋਈ ਆ, ਇਹਨੇ ਦੋ ਵਾਰੀ ਵੈਨ ਬਚਾਈ ਆ, ਪਲਟਾ ਦੇਣੀ ਸੀਗੀ। ਵੀ ਮੈਂ ਕਿਹਾ ਤੂੰ ਪੁੱਤ ਕਿੱਥੇ ਆ? ਇਹਦਾ ਫੋਨ ਮੁੜ ਕੇ ਕੱਟਿਆ ਗਿਆ। ਮੁੜ ਕੇ ਫਿਰ ਮੈਂ ਫੋਨ ਲਾਇਆ, ਬਿਜੀ ਆਈ ਜਾਂਦਾ ਸੀਗਾ। ਮੁੜ ਕੇ ਮੈਂ ਇਹਨੂੰ ਕਿਹਾ, ਫਿਰ ਫੋਨ ਲਾਇਆ, ਇਹਨੇ ਮੈਨੂੰ ਦੱਸਿਆ ਮੈਂ ਚਰਚ ਕੋਲੇ ਪਤਾ ਕੀ ਨਾ ਖੜੀ ਆ ਡੈਡੀ, ਵੀ ਇੱਥੇ ਆ ਜਾਓ ਤੁਸੀਂ। ਜਦੋਂ ਮੈਂ ਗਿਆ ਜੀ, ਇੱਥੇ ਇਕੱਠ ਬਹੁਤ ਸੀਗਾ, Driver ਦੀ ਦਾਰੂ ਬਹੁਤ ਪੀਤੀ ਸੀਗੀ, ਲੌਂਕੀ ਜਾਂਦਾ ਸੀ। ਬੇਟੀ ਸਾਡੀ ਘਬਰਾਈ ਹੋਈ ਸੀ, ਕੰਬੀ ਜਾਂਦੀ ਸੀਗੀ। ਇਹਨੂੰ ਮੈਂ ਫੜ ਕੇ ਲਾਇਆ। Driver ਕੀ ਨਾ ਬਹੁਤ ਹਾਲਾਤ ਬਾਹਲੇ ਮਾੜੇ ਸੀਗੇ ਉਹਦੇ, ਬਹੁਤ ਦਾਰੂ ਪੀਤੀ ਹੋਈ ਸੀਗੀ। ਇਹ ਚੰਗਾ ਲੈ ਕੇ ਗਿਆ। ਇਹਨੇ ਸਾਨੂੰ ਪਤਾ ਹੁੰਦਾ ਅਸੀਂ ਤੋਰਨੇ ਨਹੀਂ ਸੀਗਾ ਬੱਚੇ ਨੂੰ। ਇਹਦੀ ਮੰਮਾ ਚੜਾ ਕੇ ਗਈ ਇਹਨੂੰ, ਤਾਂ ਉੱਥੇ ਕਰਕੇ ਕਿ ਨਾ ਉਹਨੂੰ ਫੋਨ ਲਾਇਆ ਵੀ ਅਸੀਂ ਚਲੇ ਗਏ। ਉਸ ਤੋਂ ਬਾਅਦ ਮੈਂ ਬੇਟੇ ਨੂੰ ਸਕੂਲੇ ਛੱਡਣ ਚਲਾ ਗਿਆ। ਮੁੜ ਕੇ ਜੀ ਇਹ ਵੈਨ ਦਾ ਮਾਲਕ ਆ ਪਤਾ ਕੌਣ ਆ ਕੀ ਨਹੀਂ। ਉਸ ਤੋਂ ਬਾਅਦ ਚਾਬੀ ਮੇਰੇ ਕੋਲੇ ਆ, ਮੈਨੂੰ ਤੋਂ ਮੰਗਦੇ ਸੀਗੇ ਚਾਬੀ ਦੇ ਦੇ। ਮੈਂ ਕਹਿੰਦਾ ਨਹੀਂ, ਮੈਂ ਬੇਟੀ ਨੂੰ ਛੱਡਾਂ ਵੀ ਆਣ ਕੇ ਕੀ ਨਾ ਮੈਂ ਵੈਨ ਛੇੜੇ ਹੋਣਾ, ਤੁਸੀਂ ਲੈ ਕੇ ਨਾ ਜਾਇਓ। ਉਸ ਤੋਂ ਬਾਅਦ ਇਹ ਕੀ ਨਾ ਲੈ ਕੇ ਵੈਨ ਭਜਾ ਕੇ ਲੈ ਕੇ, ਭਤੀਜਾ ਸੀ ਸਾਡਾ ਕੋਲੇ ਖੜਾ, ਮੈਂ ਉਹਨੂੰ ਕਹਿ ਗਿਆ ਵੀ ਚਾਬੀ ਮੇਰੇ ਕੋਲੇ ਆ, ਵੀ ਗੱਡੀ ਨਾ ਜਾਣ ਦੇਈਂ। ਉਹਨੂੰ ਧੱਕੇ ਧੁੱਕੇ ਮਾਰ ਕੇ ਇਹ ਗੱਡੀ ਭਜਾ ਕੇ ਲੈ ਗਏ ਜੀ। ਇਹ ਤਾਂ ਕਹੀ ਜਾਂਦੇ ਵੀ ਸਕੂਲੇ ਅਸੀਂ ਛੱਡ ਕੇ ਆਏ ਆ ਬੱਚੇ, ਸਕੂਲੇ ਕੋਈ ਨਹੀਂ ਸੀ, ਮੈਂ ਗਿਆ ਜੀ, ਭਲਾ ਕੈਮਰੇ ਚੈੱਕ ਕਰ ਲਓ ਤੁਸੀਂ। ਜੀ ਅਸੀਂ ਤਾਂ ਇਹੀ ਚਾਹੁੰਦੇ ਆ ਵੀ ਇਹ ਜਿਹੜੀਆਂ ਵੈਨਾਂ ਵਾਲੇ ਆ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਦੇਖੋ ਜੋ ਬੱਚਾ ਜੇ ਇਕੱਲਾ ਸੀ, ਇੰਨੇ ਜਾਣਗੇ, ਨੌਜਵਾਨ ਬੇਟੀ ਆ, ਕੱਲ੍ਹ ਨੂੰ ਨਿੱਕੀ ਗੱਲ ਹੁੰਦੀ ਕੌਣ ਜ਼ਿੰਮੇਵਾਰ ਸੀਗਾ?
ਵੀਡੀਓ ਵਾਇਰਲ ਹੋ ਰਹੀ ਹੈ ਜੀ, ਕੋਈ ਲੋਕ ਕਹਿੰਦੇ ਸਕੂਲ ਬੱਸ ਦੇ Driver ਦੀ ਡਰਿੰਕ ਪੀਤੀ ਆ ਕਹਿ ਰਹੇ ਨੇ, ਤੇ ਕੀ ਕਾਰਵਾਈ ਕੀਤੀ ਗਈ ਹੈ?
ਉਹ ਜੀ ਮਾਮਲਾ ਜਦੋਂ ਸਾਡੇ ਧਿਆਨ 'ਚ ਆਇਆ, ਅਸੀਂ ਉਹ ਡਰਾਈਵਰ ਨੂੰ ਫੜ ਕੇ ਸਿਟੀ ਥਾਣੇ ਹਵਾਲੇ ਕਰਤਾ ਹੈ। ਸਿਟੀ ਵਾਲੇ ਕਾਰਵਾਈ ਕਰ ਰਹੇ ਹੈ। ਔਰ ਮੇਰੀ ਖਾਸ ਤੌਰ ਤੇ ਮੋਗਾ ਨਿਵਾਸੀਆਂ ਨੂੰ ਅਪੀਲ ਹੈ, ਖਾਸ ਤੌਰ ਤੇ ਜਿਨ੍ਹਾਂ ਦੇ ਬੱਚੇ ਸਕੂਲੀ ਵੈਨਾਂ 'ਚ ਜਾਂਦੇ ਆ ਜੀ, ਉਹ ਜਦੋਂ ਵੀ ਬੱਚੇ ਨੂੰ ਸਕੂਲੀ ਵੈਨ ਤੇ ਚੜਾਉਂਦੇ ਆ, ਉਹ ਡਰਾਈਵਰ ਦਾ ਹਾਵ ਭਾਵ ਜ਼ਰੂਰ ਦੇਖਿਆ ਕਰਨ। ਅਗਰ ਕੋਈ ਇਹੋ ਜਿਹਾ ਡਰਾਈਵਰ ਤੁਹਾਡੀ ਨਿਗਾਹ 'ਚ ਆਉਂਦਾ ਹੈ ਜਿਹੜਾ ਕੋਈ ਨਸ਼ਾ ਕੀਤਾ ਹੈ, ਤੇ ਤੁਰੰਤ ਸਾਡੀ ਟ੍ਰੈਫਿਕ ਪੁਲਿਸ ਨੂੰ ਸੂਚਿਤ ਕਰੋ। ਅਸੀਂ ਉਹਨਾਂ ਦੇ ਵਰਖਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਕਿਸੇ ਵੀ ਕੀਮਤ ਤੇ ਅਸੀਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ ਔਰ ਕਿਸੇ ਵੀ ਕੀਮਤ ਤੇ ਇਹੋ ਜਿਹੇ ਡਰਾਈਵਰ ਨੂੰ ਗੱਡੀ ਨਹੀਂ ਚਲਾਉਣ ਦਿੱਤੀ ਜਾਊਗੀ ਜਿਹੜਾ ਨਸ਼ੇ ਕਰਦਾ ਹੈ, ਕਿਉਂਕਿ ਬੱਚਿਆਂ ਦਾ ਭਵਿੱਖ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਬੱਚੇ ਨੇ ਜੀ, ਬਾਅਦ ਦੇ ਵਿੱਚ ਸਾਰੇ ਕੰਮ ਨੇ।
ਕਿੱਦਾਂ ਦੀ ਪੋਜੀਸ਼ਨ ਸੀ ਜੀ ਬੰਦੇ ਡਰਾਈਵਰ ਦੀ, ਕਿੰਨੀ ਕੁ ਏਜ ਦਾ?
ਉਹਦੀ ਕਾਫੀ ਸ਼ਰਾਬ ਪੀਤੀ ਸੀ, ਉਹਦੀ ਏਜ ਵੀ ਕਾਫੀ ਲੱਗ ਰਹੀ ਹੈ ਜੀ, ਤਕਰੀਬਨ ਮੈਨੂੰ ਲੱਗਦਾ ਵੀ 65 ਸਾਲ ਦੇ ਵਿੱਚ ਹੋਊਗਾ ਜੀ ਉਹ।
ਤੇ ਸਕੂਲ ਨਾਲ ਕੋਈ ਗੱਲਬਾਤ ਕੀਤੀ ਤੁਸੀਂ?
ਹਾਂਜੀ, ਸਕੂਲ ਵਾਲੀ ਅਸੀਂ ਕਮੇਟੀ ਉਸੇ ਵਕਤ ਬੁਲਾ ਲਈ ਸੀ ਜੀ। ਕਮੇਟੀ ਵਾਲੇ ਆ ਗਏ ਸੀ ਜੀ, ਉਹਨਾਂ ਨੂੰ ਦੱਸਿਆ ਵੀ ਆਹ ਇਹਦੀ ਕਰਤੂਤ ਹੈ। ਉਹ ਇਹ ਪਤਾ ਲੱਗਾ ਵੀ ਪਹਿਲਾਂ ਇਹਦਾ ਅੰਮ੍ਰਿਤ ਛਕਿਆ ਹੋਇਆ ਸੀ, ਵੀ ਅੱਜ ਉਹਨੇ ਕਹਿੰਦੇ ਪਹਿਲੇ ਦਿਨ ਸ਼ਰਾਬ ਪੀਤੀ। ਉਹਨੇ ਇਹ ਨਹੀਂ ਕਾਰਨ ਪਤਾ ਵੀ ਕਿਉਂ ਪੀਤੀ, ਕੀ ਵਜ੍ਹਾ ਹੈ।
ਕਿੰਨੀ ਕੁ ਉਮਰ ਦਾ ਜਿਹੜਾ ਸੀਗਾ ਜੀ ਸ਼ਖਸ ਜਿਹੜਾ ਚਲਾ ਰਿਹਾ?
ਉਹ ਲੱਗਦਾ ਹੈ ਜੀ ਉਹਦੀ ਤਕਰੀਬਨ ਉਮਰ 65 ਸਾਲ ਦੇ ਕਰੀਬ ਹੋਊਗੀ ਜੀ।
ਸੁਣਨ ਚ ਆਇਆ ਵੀ ਪੁਲਿਸ ਨਾਲ ਵੀ ਕਾਫੀ ਬਦਤਮੀਜ਼ੀ ਕੀਤੀ।
ਉਹ ਜੀ ਸਾਨੂੰ ਪਤਾ ਵੀ ਅਸੀਂ ਉਹਨੂੰ ਕਿਵੇਂ ਲੈ ਕੇ ਆਏ ਆ। ਉਹ ਗਾਲ ਤੋਂ ਬਿਨਾਂ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਸੀ, ਪਰ ਅਸੀਂ ਫੇਰ ਵੀ ਬਜ਼ੁਰਗ ਹੋਣ ਦੇ ਨਾਤੇ ਉਹਦੀ ਰਿਸਪੈਕਟ ਕਰ ਰਹੇ ਸੀ, ਕਿਉਂਕਿ ਫਿਰ ਸਾਡਾ ਫਰਜ਼ ਬਣਦਾ ਅਸੀਂ ਹਰੇਕ ਇਨਸਾਨ ਦੀ ਇੱਜ਼ਤ ਕਰੀਏ।
ਜਿਹੜੇ ਇੱਥੋਂ ਗੱਡੀ ਭਜਾ ਕੇ ਲੈ ਕੇ ਗਏ, ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ?
ਉਹਨਾਂ ਦੇ ਹਾਂਜੀ ਹਾਂ, ਚਲਾਨ ਕਰ ਦਿੱਤਾ ਗਿਆ ਜੀ ਉਹ ਬੰਦਾ ਸੱਦ ਕੇ ਬਕਾਇਦਾ ਸਪੈਸ਼ਲ ਤੌਰ ਤੇ ਜੀ।